4:15 ਦੇ ਕਰੀਬ ਮੈਨੂੰ ਇੱਕ ਫੋਨ ਆਇਆ ਵੀ ਮੇਨ ਬੱਸ ਸਟੈਂਡ ਸਹਿਣਾ ਤੇ ਕੋਈ ਅਣਪਛਾਤੇ ਵਿਅਕਤੀ ਸੁਖਵਿੰਦਰ ਸਿੰਘ ਕਲਕੱਤਾ ਦੇ ਗੋਲੀ ਮਾਰ ਕੇ ਭੱਜ ਗਏ ਜਦੋਂ ਮੈਂ ਮੇਨ ਬੱਸ ਸਟੈਂਡ ਸਹਿਣਾ ਤੇ ਪਹੁੰਚਿਆ ਤਾਂ ਇੱਥੇ ਭਾਈ ਮੂਰचंद ਪ੍ਰਾਪਰਟੀ ਡੀਲਰਾਂ ਦੀ ਦੁਕਾਨ ਆ ਜਿੱਥੇ ਕਰਕੱਤਾ ਬੈਠਾ ਕੁਝ ਦੋਸਤਾਂ ਨਾਲ ਗੱਲਾਂ ਕਰ ਰਿਹਾ ਸੀ ਉਹਨਾਂ ਨੇ ਦੱਸਿਆ ਕਿ ਪ੍ਰੰਤੂ ਉਹ ਅੱਜ ਹੋ ਕੇ ਰਹਿ ਗਿਆ ਮੇਨ ਬੱਸ ਸਟੈਂਡ ਤੇ ਅੱਜ ਸਾਰਾ ਪਿੰਡ ਆ ਜਿਹੜਾ ਉਹਦੇ ਪਰਿਵਾਰ ਨਾਲ ਖੜਾਗਾ ਜੀ ਕਿਹੜੀ ਪਾਰਟੀ ਨਾਲ ਸਬੰਧਤ ਸੀ ਉਹ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਸਬੰਧ ਸੀ ਪਰੰਤੂ ਹੁਣ ਕੁਝ ਟਾਈਮ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਮਾਨ ਨਾਲ ਟੈਕ ਸੀਗੇ ਜੀ ਸਾਡੇ ਹਰ ਰੋਜ਼ ਨੌਜਵਾਨਾਂ ਦੇ ਕਤਲ ਹੋ ਰਹੇ ਆ ਪਰसों ਸਾਡੇ ਪਿੰਡ ਦੇ ਭਾਂਜੇ ਦਾ ਹੀਰੇ ਦਾ ਬਰਨਾਲੇ ਦੇ ਸਹਾਰਾ ਗਰਾਊਂਡ 'ਚ ਕਤਲ ਕਰ ਦਿੱਤਾ ਗਿਆ ਉਹਦਾ ਹਜੇ ਇਨਸਾਫ ਨਹੀਂ ਮਿਲਿਆ ਪਰਿਵਾਰ ਨੂੰ ਤੇ ਲੁਧਿਆਣੇ ਨੇ ਪ੍ਰਵਾਸਗਰ ਨਹੀਂ ਸਾਡਾ ਪੰਜਾਬੀ ਨੌਜਵਾਨ ਮਾਰ ਕੇ ਨਹਿਰ ਵਿੱਚ ਸੜਦਾ ਉਹਨੂੰ ਅਜੇ ਪਾੜ ਰਹੇ ਅਗੇ ਉਹਦਾ ਇਨਸਾਫ ਨਹੀਂ ਮਿਲਿਆ ਸਾਡੇ ਨੌਜਵਾਨ ਪੀੜੀ ਦੇ ਹਰ ਰੋਜ਼ ਕਤਲ ਹੋ ਰਹੇ ਆ ਸਾਡਾ ਸੰਘਰਸ਼ ਹੈ ਜਿੰਨਾ ਟਾਈਮ ਕਲਕੱਤੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਸੀ ਮਾਤਾ ਮਲਕੀਤ ਕੌਰ ਨਾਲ ਖੜੇ ਆ ਅਸੀਂ ਉਹਦੀ লাশ ਵੀ ਨਹੀਂ ਚੱਕਣ ਦਿੰਦੇ ਤੇ ਅਸੀਂ ਸੜਕਾਂ ਜਾਮ ਕਰ ਦਾਂਗੇ ਇਹ ਜਿਹੜਾ ਹਾਈਵੇ ਕਿੰਨਾ ਟਾਈਮ ਜਾਮ ਰੋਊਗਾ ਇਹ ਤਾਂ ਹੁਣ ਲਗਾਤਾਰ 2 ਘੰਟੇ ਤੋਂ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ ਸਾਡਾ ਸੰਘਰਸ਼ ਇਸੇ ਤਰ੍ਹਾਂ ਸਾਡਾ ਸਾਰਾ ਨਗਰ ਕੱਲੇ-ਕੱਲੇ ਬੱਚਾ-ਬੱਚਾ ਜਿਹੜੇ ਲੋਕਾਂ ਦੇ ਨਾਲ ਉਚਤਾਨ ਬੰਗ ਦੁੱਖ ਦੀ ਘੜੀ ਵਿੱਚ ਖੜਦਾ ਸੀ ਅੱਜ ਉਹ ਸਾਰੇ ਬੱਚਾ-ਬੱਚਾ ਹਮਦਰਦੀ ਤੌਰ ਤੇ ਤੇ ਨਾ ਕਿ ਇੱਥੇ ਕੋਈ ਤਮਾਸ਼ੇ ਦੇਖਣਾ ਸਰਾਹਤ ਮਾੜੀ ਗੱਲ ਹੋਈ ਹੈ ਜੀ ਬਹੁਤ ਦਰਦਨਾਕ ਘਟਨਾ ਹੋਈ ਹੈ ਇਹ ਜੋ ਕਿ ਮੈਨੂੰ 7:00 ਕ 4 ਵਜੇ ਫੋਨ ਗਿਆ ਕਹਿੰਦੇ ਸੁਖਵਿੰਦਰ ਸਿੰਘ ਕਲਕੱਤਾ ਪ੍ਰਾਪਰਟੀ ਡੀਲੀਆ ਦੀ ਦੁਕਾਨ ਤੇ ਬੈਠਾ ਸੀਗਾ ਅਣ ਪਛਾਤਾ ਇੱਕ ਮੁੰਡਾ ਆਇਆ ਇੱਕ ਕੋਲ ਹੋਰ ਮੁੰਡਾ ਬੈਠਾ ਸੀਗਾ ਉਹਦੇ ਤਾੜ ਤਾੜ ਉਹਦੇ ਸਿਰ ਤੇ ਗੋਲੀਆਂ ਮਾਰ ਦਿਆਂ ਹਾਲੇ ਤੱਕ ਜਿਹੜੀ ਸਾਡੇ ਕੋਈ ਇਨਫੋਰਮੇਸ਼ਨ ਡਿਵੈਲਪ ਹੋਈ ਹੈ ਇਹ ਸੁਖਵਿੰਦਰ ਸਿੰਘ ਕਲਕੱਤਾ ਹੈ ਜਿਹਦਾ ਕਿ ਇੱਥੇ ਬੱਸ ਸਟੈਂਡ ਦੇ ਸੈਨੇ ਦੇ ਵਿੱਚ ਕਿਸੇ ਨੇ ਗੋਲੀ ਮਾਰ ਕੇ ਕਤਲ ਕੀਤਾ ਉਹਦੀ ਅਸੀਂ ਪੜਤਾਲ ਕਰਨ ਆਏ ਆ ਤਾਂ ਜਿੱਦਾਂ ਹੀ ਪੜਤਾਲ ਦੇ ਵਿੱਚ ਕੋਈ ਅਗਲੀ ਡਿਵੈਲਪਮੈਂਟ ਹੁੰਦੀ ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਂਦਾ ਸਰ ਕੋਈ ਸੀਸੀਟੀ ਜਾਂ ਕੋਈ ਪਤਾ ਲੱਗਿਆ ਕੌਣ ਲੋਕ ਸੀਜਨ ਹੈ ਮਾਰਨ ਹਾਲੇ ਅਸੀਂ ਆਏ ਹਾਂ ਮੌਕੇ ਤੇ ਆ ਕੇ ਹਰੀ ਮੈਂ ਸਾਰਾ ਇਕੱਠਾ ਕਰਦਾ ਡਵੈਲਪਮੈਂਟ ਇਹਨਾਂ ਦੀ ਫਿਰ ਅਸੀਂ ਦੇਖਦੇ ਤੁਹਾਨੂੰ ਦੱਸਦੇ ਕੀ ਹੈ ਇਹ ਪਹਿਲੇ ਸਰਪੰਚ ਦੇ ਸਰ ਹਾਂਜੀ ਪਹਿਲਾਂ ਸੋਨ ਚ ਆਇਆ ਵੀ ਇਹ ਹੀ ਸਾਫ ਦਾ ਸਰਪੰਚ ਸੀ ਮਾਤਾ ਸਰਪੰਚ 4:15 ਮਿੰਟ ਦੇ ਕਰੀਬ ਮੈਨੂੰ ਇੱਕ ਫੋਨ ਆਇਆ ਵੀ ਮੇਨ ਬੱਸ ਸਟੈਂਡ ਸਹਿਣਾ ਤੇ ਕੋਈ ਅਣਪਛਾਤੇ ਵਿਅਕਤੀ ਸੁਖਵਿੰਦਰ ਸਿੰਘ ਕਲਕੱਤੇ ਦੇ ਗੋਲੀ ਮਾਰ ਕੇ ਭੱਜ ਗਏ ਜਦੋਂ ਮੈਂ ਮੇਨ ਬੱਸ ਸਟੈਂਡ ਸ਼ਹਿਣਾ ਤੇ ਪਹੁੰਚਿਆ ਤਾਂ ਇੱਥੇ ਭਾਈ ਮੂਰचंद ਪ੍ਰਾਪਰਟੀ ਡੀਲਰਾਂ ਦੀ ਦੁਕਾਨ ਆ ਜਿੱਥੇ ਕਰਕੱਤਾ ਬੈਠਾ ਕੁਝ ਦੋਸਤਾਂ ਨਾਲ ਗੱਲਾਂ ਕਰ ਰਿਹਾ ਸੀ ਉਹਨਾਂ ਨੇ ਦੱਸਿਆ ਕਿ ਪ੍ਰੰਤੂ ਉਹ ਅੱਜ ਹੋ ਕੇ ਰਹਿ ਗਿਆ ਮੇਨ ਬੱਸ ਸਟੈਂਡ ਤੇ ਅੱਜ ਸਾਰਾ ਪਿੰਡ ਆ ਜਿਹੜਾ ਉਹਦੇ ਪਰਿਵਾਰ ਨਾਲ ਖੜਾਗਾ ਜੀ ਕਿਹੜੀ ਪਾਰਟੀ ਨਾਲ ਸਬੰਧ ਸੀ ਉਹ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਸਬੰਧ ਸੀ ਪਰੰਤੂ ਹੁਣ ਕੁਝ ਟਾਈਮ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਮਾਨ ਨਾਲ ਟੈਸ ਸੀਗੇ ਜੀ ਸਾਡੇ ਹਰ ਰੋਜ਼ ਨੌਜਵਾਨਾਂ ਦੇ ਕਤਲ ਹੋ ਰਹੇ ਆ ਪਰसों ਸਾਡੇ ਪਿੰਡ ਦੇ ਭਾਂਜੇ ਦਾ ਹੀਰੇ ਦਾ ਬਰਨਾਲੇ ਦੇ ਸਾਰੇ ਗਰਾਊਂਡ 'ਚ ਕਤਲ ਕਰ ਦਿੱਤਾ ਗਿਆ ਉਹਦਾ ਹਜੇ ਇਨਸਾਫ ਨਹੀਂ ਮਿਲਿਆ ਪਰਿਵਾਰ ਨੂੰ ਤੇ ਲੁਧਿਆਣੇ ਕ ਉਹਨੇ ਪ੍ਰਵਾਸਗਰ ਨਹੀਂ ਸਾਡਾ ਪੰਜਾਬੀ ਨੌਜਵਾਨ ਮਾਰ ਕੇ ਨਹਿਰ ਵਿੱਚ ਸੜਦਾ ਉਹਨੂੰ ਅਜੇ ਪਾੜ ਰਹੇ ਅਗੇ ਉਹਦਾ ਇਨਸਾਫ ਨਹੀਂ ਮਿਲਿਆ ਸਾਡੇ ਨੌਜਵਾਨ ਪੀੜੀ ਦੇ ਹਰ ਰੋਜ਼ ਕਤਲ ਹੋ ਰਹੇ ਆ ਸਾਡਾ ਸੰਘਰਸ਼ ਹੈ ਜਿੰਨਾ ਟਾਈਮ ਕਲਕੱਤੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਸੀ ਮਾਤਾ ਮਲਕੀਤ ਕੌਰ ਨਾਲ ਖੜੇ ਆ ਅਸੀਂ ਉਹਦੀ ਲਾਸ਼ ਵੀ ਨਹੀਂ ਚੱਕਣ ਦਿੰਦੇ ਤੇ ਅਸੀਂ ਸੜਕਾਂ ਜਾਮ ਕਰ ਦਾਂਗੇ ਇਹ ਜਿਹੜਾ ਹਾਈਵੇ ਕਿੰਨਾ ਟਾਈਮ ਜਾਮ ਰਹੂਗਾ ਇਹ ਤਾਂ ਹੀ ਹੁਣ ਲਗਾਤਾਰ 2 ਘੰਟੇ ਤੋਂ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ ਸਾਡਾ ਸੰਘਰਸ਼ ਇਸੇ ਤਰ੍ਹਾਂ ਸਾਡਾ ਸਾਰਾ ਨਗਰ ਕੱਲੇ-ਕੱਲੇ ਬੱਚਾ-ਬੱਚਾ ਜਿਹੜੇ ਲੋਕਾਂ ਦੇ ਨਾਲ ਉਚਤਾਨ ਬੰਗ ਦੁੱਖ ਦੀ ਘੜੀ ਵਿੱਚ ਖੜਦਾ ਸੀ ਅੱਜ ਉਹ ਸਾਰੇ ਬੱਚਾ-ਬੱਚਾ ਹਮਦਰਦੀ ਤੌਰ ਤੇ ਤੇ ਨਾ ਕਿ ਇੱਥੇ ਕੋਈ ਤਮਾਸ਼ੇ ਦੇਖਣੇ ਸਰਾਹਤ ਮਾੜੀ ਗੱਲ ਹੋਈ ਹੈ ਜੀ ਬਹੁਤ ਦਰਦਨਾਕ ਘਟਨਾ ਹੋਈ ਹੈ ਇਹ ਜੋ ਕਿ ਮੈਨੂੰ 7:30 ਕ 4 ਵਜੇ ਫੋਨ ਗਿਆ ਕਹਿੰਦੇ ਸੁਖਵਿੰਦਰ ਸਿੰਘ ਕਲਕੱਤਾ ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਬੈਠਾ ਸੀਗਾ ਆਣ ਪਛਾਤਾ ਇੱਕ ਮੁੰਡਾ ਆਇਆ ਇੱਕ ਕੋਲ ਹੋਰ ਮੁੰਡਾ ਬੈਠਾ ਸੀਗਾ ਉਹਦੇ ਤਾੜ ਤਾੜ ਉਹਦੇ ਸਿਰ ਤੇ ਗੋਲੀਆਂ ਮਾਰਦਿਆਂ ਹਾਲੀ ਤੱਕ ਜਿਹੜੀ ਸਾਡੇ ਕੋਈ ਇਨਫੋਰਮੇਸ਼ਨ ਡਵੈਲਪ ਹੋਈ ਹੈ ਇਹ ਸੁਖਿੰਦਰ ਸਿੰਘ ਕਲਕੱਤਾ ਹੈ ਜਿਹਦਾ ਕਿ ਇੱਥੇ ਬੱਸ ਸਟੈਂਡ ਦੇ ਸੈਨ ਦੇ ਵਿੱਚ ਕਿਸੇ ਨੇ ਗੋਲੀ ਮਾਰ ਕੇ ਕਤਲ ਕੀਤਾ ਉਹਦੀ ਅਸੀਂ ਪੜਤਾਲ ਕਰਨ ਆਏ ਆ ਤਾਂ ਜਿੱਦਾਂ ਹੀ ਪੜਤਾਲ ਦੇ ਵਿੱਚ ਕੋਈ ਅਗਲੀ ਡਵੈਲਪਮੈਂਟ ਹੁੰਦੀ ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਂਦਾ ਸਰ ਕੋਈ ਸੀਸੀਟੀ ਜਾਂ ਕੋਈ ਪਤਾ ਲੱਗਿਆ ਕੌਣ ਲੋਕ ਸੀਜਨ ਮਾਰਦੇ ਹਾਲੇ ਅਸੀਂ ਆਏ ਆ ਮੌਕੇ ਤੇ ਆ ਕੇ ਮੈਂ ਸਾਰਾ ਇਕੱਠਾ ਕਰਦਾ ਡਵੈਲਪਮੈਂਟ ਇਹਨਾਂ ਦੀ ਫਿਰ ਅਸੀਂ ਦੇਖਦੇ ਤੁਹਾਨੂੰ ਦੱਸਦੇ ਕੀ ਹੈ ਇਹ ਪਹਿਲੇ ਸਰਪੰਚ ਨੇ ਸਰ ਹਾਂਜੀ ਪਹਿਲਾਂ ਸੁਣਨ ਚ ਆਇਆ ਵੀ ਇਹ ਸਾਫ ਕਾ ਸਰਪੰਚ ਇਹਨਾਂ ਮਾਤਾ ਸਰਪੰਚ